ਜੁੱਤੀ ਜੁੱਤੀ।
ਮੇਰੀ ਜੁੱਤੀ ਲੈ ਗਈ ਮੇਰੇ।
ਵਿਆਹ ਦੇ ਵਿੱਚ ਲਾੜੇ ਦੀ ਸਾਲੀਆਂ ਵੱਲੋਂ ਲਾਹੀ ਗਈ ਸੀ ਜੁੱਤੀ ਤੇ ਲਾੜੇ ਵੱਲੋਂ ਕੀਤਾ ਗਿਆ ਪਿੱਟ ਸਿਆਪਾ ਤੇ ਵੀਡੀਓ ਹੋਈ ਸੋਸ਼ਲ ਮੀਡੀਆ ਉੱਤੇ ਵਾਇਰਲ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੰਦੀਆਂ ਹਨ। ਜਿੱਥੇ ਕਿ ਦੇਖਿਆ ਜਾਵੇ ਕਿ ਵਿਆਹ ਵਾਲੇ ਦਿਨ ਹੀ ਪਾਇਆ ਹੋਇਆ ਲਾੜੇ ਦਾ ਖੁਰਦੂ ਤੇ ਵਿਆਹ ਹੀ ਸਾਰਾ ਖਰਾਬ ਕਰਕੇ ਰੱਖ ਲਿਆ ਤੇ ਸਿਰ ਉੱਤੇ ਬੰਨੀ ਹੋਈ ਪੱਗ ਵੀ ਲਾਹ ਲਈ ਤੇ ਕੁੜੀ ਵੱਲੋਂ ਵੀ ਮਾਰੇ ਗਏ ਲਾੜੇ ਦੇ ਛਿੱਤਰ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਇੱਕ ਚਰਚਾ ਦਾ ਵਿਸ਼ਾ ਬਣ ਕੇ ਰਹਿ ਗਈ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਜਿਸ ਨੇ ਹਰ ਇੱਕ ਬੰਦੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਵਿਆਹ ਵਾਲੇ ਦਿਨ ਇਹੋ ਜਿਹੇ ਵੀਡੀਓ ਬਣਾਉਣੀਆਂ ਚੰਗੀਆਂ ਨਹੀਂ ਹੁੰਦੀਆਂ, ਪਰ ਲੱਖ ਲਾਹਨਤ ਇਹੋ ਜਿਹੇ ਲੋਕਾਂ ਤੇ, ਵਿਆਹ ਵਾਲੇ ਦਿਨ ਇਹੋ ਜਿਹੇ ਚੱਜ ਕਰਦੇ ਨੇ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਇਹੋ।